ਤਾਂ ਕਿ ਇੱਥੇ ਰਾਤ ਕਰੀਬ 1 ਵਜੇ ਤੋਂ ਜਿਹੜਾ ਵਾ ਪਾਣੀ ਇੱਧਰ ਨੂੰ ਛੱਡਿਆ ਗਿਆ ਵਾ, ਤਾਂ ਕਿ ਘੱਟੋ ਘੱਟ ਵੀ 7-7 8-8 ਫੁੱਟ ਪਾਣੀ ਜਿਹੜਾ ਵਾ ਉਹ ਘਰਾਂ ਦੇ ਵਿੱਚ ਵੜ ਗਿਆ ਵਾ। ਇੱਥੇ ਲਾਗੇ ਸਾਡੇ ਈਸਾ ਨਗਰ ਗਰੀਬ ਤਬਕੇ ਦੀ ਕਲੋਨੀ ਹੈ ਜਿਹੜੀ, ਉਹਦੇ ਵਿੱਚ ਤੇ ਬਿਲਕੁਲ ਲੋਕੀ ਜਿਹੜੇ ਘਰਾਂ ਤੋਂ ਆਪਣੇ ਸ਼ਿਫਟ ਕਰ ਗਏ ਨੇ। ਲੋਕਾਂ ਨੂੰ ਬੜੀ ਮੁਸ਼ਕਲ ਨਾਲ ਰਾਤ ਜਿਹੜੇ ਵਾ ਇਹ ਸਹਿਯੋਗੀ ਸੱਜਣਾ ਨੇ ਜਿਹੜੇ ਉਹਨਾਂ ਨੇ ਕੱਢਿਆ ਵਾ। ਰਾਤ ਲਿਆ ਕੇ ਇੱਥੇ ਚਰਚ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ ਜਿਹੜੇ ਆ ਉਹ ਅਨਾਊਂਸਮੈਂਟ ਵੀ ਕੀਤੀ ਗਈ ਵੀ ਤਾਂ ਕਿ ਪਾਣੀ ਤੋਂ ਸਾਰਾ ਜਿਹਾ ਬਚਿਆ ਗਿਆ, ਤਾਂ ਕਿ ਜਾਨੀ ਨੁਕਸਾਨ ਤੋਂ ਤੇ ਸਾਡਾ ਇਹ ਬਚਾਅ ਹੋ ਗਿਆ ਵਾ। ਬਾਕੀ ਜਿਹੜਾ ਵਾ ਮਾਲੀ ਮੂਲੀ ਨੁਕਸਾਨ ਜਿਹੜਾ ਵਾ, ਡੰਗਰਾਂ ਦਾ ਬਹੁਤ ਬੁਰਾ ਹਾਲ ਆ, ਲੋਕਾਂ ਦੇ ਛੋਟਾਂ ਦੇ ਬੱਚਿਆਂ ਦਾ ਬੜਾ ਮਾੜਾ ਹਾਲ ਵਾ, ਤਾਂ ਕਿ ਉਹ ਸਾਰੇ ਲੋਕ ਆਪਣੇ ਉੱਚੀਆਂ ਉੱਚੀਆਂ ਥਾਵਾਂ ਤੇ ਸ਼ਿਫਟ ਕਰ ਗਏ ਨੇ ਚਾਰ ਚੁਫੇਰਿਓਂ ਹੀ। ਇਹ ਵੇਖੋ, ਝਾਤੀ ਮਾਰੇ ਕੈਮਰਾਮੈਨ ਇੱਧਰ ਨੂੰ ਮਾਰੇਗਾ ਤੇ ਵੇਖੋ ਕਿੱਦਾਂ ਇੱਧਰ ਵੀ ਪਾਣੀ ਚਾਰ ਚੁਫੇਰੇ ਹੀ ਪਿੰਡ ਦੇ ਪਾਣੀ ਆ। ਸਾਡੀ ਪ੍ਰਸ਼ਾਸਨ ਕੋਲ ਜਿਹੜੀ ਆ ਪੁਰਜ਼ੋਰ ਮੰਗ ਵਾ ਵੀ ਤਾਂ ਕਿ ਇਹਨਾਂ ਦਾ ਜਾਇਜ਼ਾ ਲਿਆ ਜਾਵੇ, ਤਾਂ ਕਿ ਇਹ ਜਿਹੜੇ ਲੋਕ ਵਾ ਇਹਨਾਂ ਨੂੰ ਰਾਹਤ ਸਮੱਗਰੀ ਵੀ ਪਹੁੰਚਾਈ ਜਾਵੇ, ਤਾਂ ਕਿ ਸਾਰੇ ਲੋਕਾਂ ਦਾ ਜਿਹੜਾ ਵਾ ਜੀਵਨ ਬਸਰ ਜਿਹੜਾ ਹੋ ਸਕੇ।
ਅੱਡੇ ਮਗਰ ਮੂਦੀਆਂ ਦੇ ਵਿੱਚ ਤਕਰੀਬਨ 2-2 ਫੁੱਟ ਪਾਣੀ ਸੜਕ ਦੇ ਉੱਪਰ ਦੀ ਲੰਘ ਚੁੱਕਿਆ। ਪਰ ਜੇਕਰ ਅਸੀਂ ਆਲੇ ਦੁਆਲੇ ਪਿੰਡਾਂ ਦੀ ਖੇਤਾਂ ਦੀ ਗੱਲ ਕਰੀਏ ਤਾਂ 4 ਤੋਂ 5 ਫੁੱਟ ਪਾਣੀ ਸਾਰੇ ਪਿੰਡਾਂ ਦੇ ਖੇਤਾਂ ਦੇ ਵਿੱਚ ਫਿਰ ਰਿਹਾ। ਪਰ ਜੇ ਕੱਲ੍ਹ ਦੇ ਹਾਲਾਤ, ਜਿਨ੍ਹਾਂ ਪਿੰਡਾਂ ਦੇ ਨੇੜੇ ਧੁੱਸੀ ਦਾ ਬੰਨ੍ਹ ਟੁੱਟਾ ਸੀ, ਜਿਵੇਂ ਓਗਰਾ, ਟਾਂਡਾ ਲੁਬਾਣਾ, ਕਾਹਨਾ, ਝੱਕਰਾ, ਆਪਣੇ ਬੁਰਹਾਨਪੁਰ, ਔਰ ਕੱਲ੍ਹ ਸ਼ਾਮ ਤੱਕ ਗਾਲੜੀ ਤੇ ਦਰਾਂਗਲੇ ਦੇ ਜਿੰਨੇ ਪਿੰਡ ਆ, ਇਹ ਸਾਰੇ ਪਿੰਡ ਪਾਣੀ ਨਾਲ ਬੁਰੀ ਤਰ੍ਹਾਂ ਡੁੱਬ ਚੁੱਕੇ ਸੀ, ਜਿਨ੍ਹਾਂ ਤੱਕ ਗੱਡੀ ਟਰੈਕਟਰਾਂ ਦੇ ਉੱਪਰ ਪਹੁੰਚਣਾ ਵੀ ਮੁਸ਼ਕਲ ਹੋ ਗਿਆ। ਔਰ ਅੱਜ ਦੇ ਜੇ ਸਵੇਰ ਹੁਣ ਪਾਣੀ ਦਾ ਵਹਾਅ ਇੰਨਾ ਕੁ ਜ਼ਿਆਦਾ ਵੀ ਡੈਮ ਦੇ ਉੱਪਰੋਂ ਅਸੀਂ ਪਤਾ ਕਰ ਰਹੇ ਹਾਂ ਵੀ ਕਿਸੇ ਵੀ ਤਰ੍ਹਾਂ ਪਾਣੀ ਰੋਕਣ ਦਾ ਉਹਨਾਂ ਕੋਲ ਕੋਈ ਪ੍ਰਬੰਧ ਨਹੀਂ, ਨਾ ਹੀ ਇਹ ਪਾਣੀ ਦਾ ਲੈਵਲ ਘਟ ਰਿਹਾ। ਇਸ ਕਰਕੇ ਇੱਦਾਂ ਮਹਿਸੂਸ ਹੁੰਦਾ ਹੈ ਵੀ ਆਉਣ ਵਾਲੇ 2 ਦਿਨਾਂ 'ਚ ਹੋਰ 36 ਘੰਟੇ ਪਾਣੀ ਵਧਦਾ ਰਹੂਗਾ, ਕਿਉਂਕਿ ਸਰਕਾਰ ਦੀ, ਪ੍ਰਸ਼ਾਸਨ ਦੀ ਮਜਬੂਰੀ ਆ ਪਾਣੀ ਨੂੰ ਛੱਡਣਾ ਹੁਣ, ਤੇ ਉਹ ਮਾਰ ਜਿਹੜੀ ਆ ਸਾਨੂੰ ਗੁਰਦਾਸਪੁਰ ਵਾਲਿਆਂ ਨੂੰ ਸਭ ਤੋਂ ਵੱਧ ਪਏਗੀ। ਮੇਰੀ ਅਪੀਲ ਆ ਤੁਹਾਨੂੰ ਸਾਰਿਆਂ ਨੂੰ ਵੀ ਇੱਕ ਤੇ ਜਿਹੜੇ ਪਿੰਡ ਹੁਣ ਤੱਕ ਪਾਣੀ ਦੀ ਮਾਰ ਹੇਠ ਆ ਚੁੱਕੇ ਆ, ਉਹ ਸਾਰੇ ਉੱਚੀਆਂ ਥਾਵਾਂ ਤੇ ਟਿਕਾਣੇ ਲਵੋ ਤੇ ਇਹ ਜਿੱਦ ਛੱਡ ਦਿਓ ਕਿ ਅਸੀਂ ਆਪਣੇ ਘਰ-ਬਾਰ ਨੂੰ ਛੱਡ ਕੇ ਨਹੀਂ ਜਾਣਾ।
ਬਹੁਤ ਹੀ ਜਿੱਦਾਂ ਕਿ ਭਾਈ ਤੁਸੀਂ ਵੇਖ ਰਹੇ ਜੇ ਕਿ ਬਹੁਤ ਹੀ ਪਾਣੀ ਦੀ ਸਮੱਸਿਆ ਵਾ, ਔਰ ਰਾਤੀ ਜਦੋਂ ਸਾਨੂੰ 1 ਤੋਂ 2 ਵਜੇ ਦੇ ਵਿੱਚ ਵਿੱਚ, 1 ਤੋਂ 2 ਵਜੇ ਦੇ ਵਿੱਚ ਵਿੱਚ ਸਾਨੂੰ ਪਤਾ ਲੱਗਾ ਔਰ ਪਿੰਡ ਸੇਖਾਂ ਦੀ ਕਰਨੌਲੀ ਦੇ ਵਿੱਚੋਂ ਜਿੰਨੇ ਵੀ ਗਰੀਬ ਲੋਕ ਹੈ, ਉਹਨਾਂ ਨੂੰ ਕੱਢ ਕੇ ਆਪਾਂ ਉਦੋਂ ਦੇ ਲੱਗੇ ਹੋਏ ਸਾਰੇ ਨੌਜਵਾਨ ਕ੍ਰਿਸਚਨ ਭਾਈਚਾਰੇ ਦੇ, ਔਰ ਉਹਨਾਂ ਨੂੰ ਕੱਢ ਕੇ ਚਰਚ ਧਾਰਮਿਕ ਸਥਾਨ ਤੇ ਲਿਆਂਦਾ ਗਿਆ ਵਾ ਔਰ ਚਰਚ ਦੇ ਵਿੱਚ ਉਹਨਾਂ ਦੀ ਰਹਿਣ ਦੀ ਵਸਤੋਂ ਵੀ ਕੀਤੀ ਗਈ ਆ ਔਰ ਲੰਗਰ ਦੀ ਵਸਤੋਂ ਵੀ ਕੀਤੀ ਗਈ ਆ ਕਿ ਲਗਭਗ 15 ਤੋਂ 18 ਪਿੰਡ ਪਾਣੀ ਦੇ ਕਰੀਬ ਆ ਚੁੱਕੇ ਲਪੇਟ ਦੇ ਵਿੱਚ।
ਕਿੰਨੇ ਪਿੰਡ ਪਾਣੀ ਡੁੱਬੇ ਵੀਰ?
ਔਰ ਮੇਰੀ ਪ੍ਰਸ਼ਾਸਨ ਦੇ ਅਗਾੜੀ ਵੀ ਬੇਨਤੀ ਆ ਕਿ ਇੱਥੇ ਆਣ ਕੇ ਔਰ ਸਾਰਿਆਂ ਦਾ ਵੇਰਵਾ ਲਿਆ ਜਾਏ।